ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਇੱਥੇ ਮੇਰੀ ਧਰੀ ਹੋਈ ਸੀ ਜੀ ਦਾਲ। ਦਾਲ ਧਰੀ ਸੀ ਆਪਾਂ ਮੋਠਾਂ ਦੀ। ਜਦੋਂ ਗਰਮ ਪਾਣੀ ਹੋ ਗਿਆ ਸੀ, ਰਿੱਝਣ ਲੱਗ ਗਿਆ, ਉਹਦੇ ਵਿੱਚ ਮੋਠ ਧੋ ਕੇ ਪਾ ਦਿੱਤੇ ਸੀ ਤੇ ਹੁਣ ਲੂਣ ਮਿਰਚ ਪਾ ਦਿੰਦੇ ਆ ਜੀ। ਲੂਣ, ਮਿਰਚ, ਹਲਦੀ ਤਿੰਨੇ ਚੀਜ਼ਾਂ ਪਾ ਦਾਂਗੇ ਤੇ ਤੜਕਾ ਬਾਅਦ ਦੇ ਵਿੱਚ ਲਾਵਾਂਗੇ ਆਪਾਂ। ਤੇ ਨਾਲ ਪਾ ਦਾਂਗੇ ਜੀ ਆਪਾਂ ਇੱਕ ਚਮਚਾ ਘਿਓ ਦਾ ਪਾ ਦਾਂਗੇ। ਵਧੀਆ ਬਣੂਗੀ ਦਾਲ, ਹੌਲੀ ਹੌਲੀ ਰਿੱਝੀ ਜਾਊਗੀ ਜੀ। ਤੇ 2-3 ਦਿਨ ਹੋ ਗਏ ਆਪਣੇ ਬਲੌਗ ਵੀ ਨਹੀਂ ਆਏ ਹੈਗੇ ਜੀ ਕੋਈ, ਬਿਜੀ ਸੀਗੇ ਥੋੜ੍ਹਾ ਜਿਹਾ। ਬੱਚੇ ਆਏ ਹੋਏ ਨੇ ਜੀ ਛੁੱਟੀਆਂ ਕਰਕੇ, ਦਸੰਬਰ ਦੀਆਂ ਛੁੱਟੀਆਂ ਚੱਲ ਰਹੀਆਂ ਨੇ, ਛੁੱਟੀਆਂ 'ਚ ਬੱਚੇ ਆਏ ਹੋਏ ਨੇ, ਉਹਨਾਂ ਕਰਕੇ ਬਸ ਟਾਈਮ ਤਾਂ ਮਿਲ ਜਾਂਦਾ ਸੀਗਾ ਜੀ। ਫਿਰ ਬਸ ਐਂ ਹੋ ਜਾਂਦਾ ਵੀ ਗੱਲਾਂ ਬਾਤਾਂ ਕਰ ਲੈਂਦੇ ਹਾਂ। ਸਵੇਰੇ ਸ਼ਾਮ ਜਲਦੀ ਕੰਮ ਨਿਬੜ ਜਾਂਦੇ ਇਕੱਠੇ ਹੋਇਆਂ ਕਰਕੇ, ਨਾਲ ਕਰਾ ਦਿੰਦੇ ਨੇ ਜੀ। ਉਸ ਤੋਂ ਬਾਅਦ ਇੱਥੇ ਲੱਗ ਗਈ ਸੀ ਜੀ ਮੈਂ ਲਸਣ ਤੇ ਪਿਆਜ਼ ਕੱਟਣ। ਛਿੱਲ ਲਿਆ ਸੀ, ਧੋ ਲਿਆ ਛਿੱਲ ਕੇ, ਇਹਨੂੰ ਕੱਟ ਲੈਂਦੇ ਹਾਂ। ਤੇ ਦਾਲ ਦੇ ਉੱਪਰ ਪਾਣੀ ਧਰ ਦਿੱਤਾ ਗਰਮ, ਫਿਰ ਪਾ ਦਾਂਗੇ ਵਿੱਚ। ਇੱਥੇ ਆਪਾਂ ਗੱਲਾਂ ਕਰ ਰਹੇ ਸੀਗੇ ਜੀ, ਇਹ ਦੋਹਤਾ ਆਇਆ ਹੋਇਆ, ਉਹ ਬੋਲ ਰਿਹਾ ਸੀ ਕੁਛ, ਇੱਥੇ ਦੱਸ ਰਿਹਾ ਸੀ ਮੈਨੂੰ। ਪਾਣੀ ਗਰਮ ਪਾ ਦਿੰਦੀ ਹਾਂ ਦਾਲ ਦੇ ਵਿੱਚ, ਠੰਡਾ ਨਹੀਂ ਪਾਉਂਦੀ ਹੁੰਦੀ। ਠੰਡਾ ਪਾਣੀ ਪਾਉਣ ਨਾਲ ਹੋਰ ਤਾਂ ਕੁਝ ਨਹੀਂ ਹੁੰਦਾ ਜੀ, ਐਂ ਹੁੰਦਾ ਵੀ ਰਿੱਝਣੋਂ ਹਟ ਜਾਂਦੀ ਹੈ ਦਾਲ, ਫੇਰ ਦੁਬਾਰੇ ਰਿੱਝਣ ਲੱਗਦੀ ਜੀ, ਟਾਈਮ ਲੱਗਦਾ ਉਹਨੂੰ ਤੇ ਟੇਸਟ 'ਚ ਵੀ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਜੀ। ਜੇ ਗਰਮ ਪਾਣੀ ਹੀ ਪਾਉਂਦੇ ਆਪਾਂ ਰਿੱਝਦੀ ਦਾਲ 'ਚ, ਨਾਲੇ ਤਾਂ ਰਿੱਝਣੋਂ ਨਹੀਂ ਬੰਦ ਹੁੰਦੀ ਜੀ, ਰਿੱਝੀ ਜਾਂਦੀ ਹੈ ਨਾਲ ਦੀ ਨਾਲ ਤੇ ਨਾਲੇ ਸਵਾਦ ਬਣਦੀ ਹੈ। ਇਹ ਪਿਆਜ਼ ਲੈ ਲਏ ਸੀ ਦੋ ਵੱਡੇ ਸਾਈਜ਼ ਦੇ, ਲਸਣ ਛਿੱਲ ਲਏ ਸੀ ਦੋ ਗੱਠੇ ਤੇ ਟਮਾਟਰ ਅੰਦਰ ਹੀ ਚੀਰ ਲਾਂਗੇ ਜੀ, ਤੜਕਾ ਲਾਵਾਂਗੇ, ਗੈਸ ਤੇ ਲਾ ਕੇ ਲਿਆਉਂ ਤੜਕਾ। ਇੱਥੇ ਫਿਰ ਸਾਰੇ ਭਾਂਡੇ ਕਾਲੇ ਹੋ ਜਾਣਗੇ, ਜ਼ਿਆਦਾ ਭਾਂਡੇ ਨਹੀਂ ਧਰਦੀ ਹੁੰਦੀ ਚੁੱਲ੍ਹੇ ਤੇ ਮੈਂ। ਤੇ ਗੱਠੇ ਇੰਨੇ ਕੁ ਜ਼ਿਆਦਾ ਕੌੜੇ ਨੇ ਨਾ, ਬਾਹਰ ਵੀ ਚੀਰਨੇ ਔਖੇ ਨੇ ਜੀ ਇਹ, ਅੰਦਰ ਤਾਂ ਰਸੋਈ 'ਚ ਬਹੁਤ ਮੁਸ਼ਕਲ ਨੇ ਖੜ੍ਹ ਖੜ੍ਹ ਕੇ ਇਹ ਚੀਰਨੇ। ਜਿਹੜੇ ਪਹਿਲਾਂ ਆਪਣੇ ਘਰ ਦੇ ਗੱਠੇ ਸੀ ਉਹ ਨਹੀਂ ਕੌੜੇ ਸੀਗੇ, ਅੰਦਰ ਵੀ ਚੀਰ ਲੈਂਦੀ ਸੀ ਮੈਂ ਰਸੋਈ 'ਚ, ਪਰ ਇਹ ਤਾਂ ਬਹੁਤ ਜ਼ਿਆਦਾ ਕੌੜੇ ਨੇ, ਇੰਨਾ ਪਾਣੀ ਨਿਕਲਦਾ ਅੱਖਾਂ ਦੇ ਵਿੱਚੋਂ। ਦੋ ਗੱਠੇ ਮਸਾਂ ਚੀਰੇ ਜਾਂਦੇ ਨੇ ਜੀ। ਇਹ ਮੈਂ ਇੱਥੇ ਅੱਖਾਂ ਸਾਫ਼ ਕਰ ਰਹੀ ਸੀ, ਇੰਨਾ ਪਾਣੀ ਨਿਕਲਿਆ ਜੀ ਅੱਖਾਂ ਦੇ ਵਿੱਚੋਂ। ਬਾਹਰੇ ਬੈਠ ਕੇ ਵੀ ਦੇਖ ਲਓ ਚੀਰ ਰਹੀ ਹਾਂ, ਤਾਂ ਵੀ ਬਹੁਤ ਔਖੇ ਨੇ ਚੀਰਨੇ।
ਆਪਣੇ ਘਰ ਦੇ ਗੱਠੇ ਨਹੀਂ ਇੰਨੇ ਕੌੜੇ ਹੁੰਦੇ, ਇਹ ਹੁਣ ਐਤਕੀ ਮੁੱਲ ਲਿਆਂਦੇ ਨੇ ਜੀ, ਇਹ ਪਤਾ ਨਹੀਂ ਕਿਉਂ ਇੰਨੇ ਕੌੜੇ ਨੇ। ਤੇ ਲਸਣ ਵੀ ਬਰੀਕ ਚੀਰ ਲਾਂਗੇ, ਚੀਰ ਕੇ ਤੜਕਾ ਲਾਉਂਦੇ ਹੁੰਦੇ ਹਾਂ ਲਸਣ ਦਾ ਵੀ। ਸਾਗ 'ਚ ਕੁੱਟ ਕੇ ਪਾ ਦਿੰਦੇ ਹੁੰਦੇ ਹਾਂ, ਦਾਲ 'ਚ ਤਾਂ ਚੀਰ ਕੇ ਲਾ ਦਿੰਦੇ ਹਾਂ ਜੀ ਤੜਕਾ। ਦਾਲ ਆਪਣੀ ਚੁੱਲ੍ਹੇ ਤੇ ਧਰੀ ਹੋਈ ਹੈ ਜੀ, ਇਹ ਆਪਾਂ ਤੜਕਾ ਤਿਆਰ ਕਰ ਲੈਂਦੇ ਹਾਂ। ਇੱਧਰ ਧਰਿਆ ਹੋਇਆ ਦੁੱਧ ਆਪਣਾ, ਉਬਾਲੀ ਆ ਰਹੀ ਹੈ ਇਹਨੂੰ। ਕੁਛ ਮੈਂ ਲਾਲ ਮਿਰਚ ਪਾਤੀ ਸੀ ਦਾਲ ਦੇ ਵਿੱਚ, ਤੇ ਦੋ ਨਾਲ ਪਾਵਾਂਗੇ ਆਪਾਂ ਹਰੀਆਂ ਮਿਰਚਾਂ। ਜੀਰਾ ਪਾ ਲਿਆ ਜੀ ਅੱਧਾ ਚਮਚਾ। ਘਿਓ ਵੱਧ ਗਰਮ ਸੀਗਾ ਆਪਣਾ, ਲਸਣ ਨਾਲ ਦੀ ਨਾਲ ਲਾਲ ਹੋ ਗਿਆ ਜੀ, ਰੰਗ ਚੇਂਜ ਹੋ ਗਿਆ ਉਹਦਾ। ਦਾਲ ਆਪਣੀ ਧਰੀ ਹੋਈ ਹੈ ਜੀ ਮੋਠਾਂ ਦੀ। ਕਈ ਦਿਨ ਹੋ ਗਏ ਜੀ ਆਪਣਾ ਵਲੌਗ ਨਹੀਂ ਆਇਆ, ਦੋ ਤਿੰਨ ਦਿਨ ਹੋ ਗਏ। ਇੱਕ ਦਿਨ ਵਿੱਚ ਦੀ ਪਾ ਦਿੱਤਾ ਸੀ ਆਪਾਂ, ਛੁੱਟੀਆਂ ਕਰਕੇ ਬੱਚੇ ਆਏ ਹੋਏ ਨੇ ਜੀ, ਫਿਰ ਵਲੌਗ ਨਹੀਂ ਬਣਾਇਆ ਗਿਆ ਕੋਈ। ਅੱਜ ਆਪਾਂ ਥੋੜਾ ਜਿਹਾ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਇੱਕ ਆਪਣੇ ਅੱਡੇ ਤੇ ਲੱਗਿਆ ਹੋਇਆ ਸੀਗਾ ਜੀ ਲੰਗਰ, ਉੱਥੇ ਸਪੀਕਰ ਲੱਗਿਆ ਰਹਿੰਦਾ ਸੀਗਾ ਜੀ, ਸਵੇਰੇ 5 ਵਜੇ ਲਾ ਦਿੰਦੇ ਸੀਗੇ, ਹਨੇਰੇ ਤੱਕ ਚੱਲਦਾ ਰਹਿੰਦਾ ਸੀ ਸਾਰਾ ਦਿਨ। ਇੱਕ ਹੈ ਆਪਣੇ ਜਮੀ ਨਾਲ ਹੈ ਜੀ ਬਿਲਕੁਲ, ਆਵਾਜ਼ ਬਹੁਤ ਆਉਂਦੀ ਸੀ ਉਹਦੀ। ਹਰੀਆਂ ਮਿਰਚਾਂ ਨੂੰ ਥੋੜਾ ਜਿਹਾ ਬਰੀਕ ਕੱਟ ਲਾਂਗੇ, ਬੱਚੇ ਆਏ ਹੋਏ ਨੇ ਜੀ, ਫਿਰ ਐਂ ਹੁੰਦਾ ਕਈ ਖਾਂਦੇ ਨਹੀਂ ਹੈਗੇ ਮੂੰਹ 'ਚ ਆ ਜੇ। ਚੀਰਾ ਦੇ ਲਿਆ ਇਹਨਾਂ ਨੂੰ ਆਪਾਂ, ਚੀਰਾ ਦੇ ਕੇ ਕੱਟ ਲੈਂਦੇ ਹਾਂ। ਚੀਰਾ ਦੇ ਨਾ ਬੀਜ ਅਲੱਗ ਹੋ ਜਾਂਦੇ ਨੇ ਜੀ, ਫਿਰ ਇੰਨੀ ਕੌੜੀ ਨਹੀਂ ਰਹਿੰਦੀ ਹੈਗੀ ਮਿਰਚ। ਇੱਧਰ ਦੁੱਧ ਨੂੰ ਵੀ ਉਬਾਲੀ ਆ ਰਹੀ ਹੈ। ਦੁੱਧ ਵਾਲਾ ਗੈਸ ਆਪਾਂ ਕਰ ਦਿੱਤਾ ਬੰਦ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਆਪਣਾ ਸਾਥ ਦੇ ਰਹੇ ਹੋ, ਸਪੋਰਟ ਕਰ ਰਹੇ ਹੋ ਤੇ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਇੱਕ ਦਿਨ ਜ਼ਿਆਦਾ ਛੋਟੇ ਸੀਗੇ ਜੀ, ਧੁੰਦ ਜਿਹੀ ਪੈ ਜਾਂਦੀ ਹੈ। ਇੱਕ ਬੱਚੇ ਆਏ ਕਰਕੇ ਟਾਈਮ ਨਹੀਂ ਲੱਗਿਆ ਹੈਗਾ ਬਣਾਉਣ ਦਾ ਵਲੌਗ। ਫ੍ਰੀ ਹੋ ਕੇ ਦਿਨ ਬੰਦੇ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਸੀ ਜੀ, ਬਹਿ ਜਾਂਦੇ ਇਕੱਠੇ ਸੀ। ਐਂ ਹੁੰਦਾ ਵੀ ਚਾਰ ਦਿਨ ਆਏ ਹੋਏ, ਗੱਲਾਂ ਬਾਤਾਂ ਕਰਦੇ ਹਾਂ। ਬਾਅਦ ਦੇ ਵਿੱਚ ਆਪਾਂ ਫਿਰ ਆਪਣੇ ਕੰਮਾਂ 'ਚ ਬਿਜ਼ੀ ਰਹਿੰਦੇ ਹਾਂ ਜੀ, ਵਲੋਗਾਂ 'ਚ ਬਿਜ਼ੀ ਰਹਿੰਦੇ ਹਾਂ। ਲਓ ਜੀ, ਇਹ ਪਾ ਦਿੱਤਾ। ਲੂਣ ਮਿਰਚ ਸਾਰਾ ਦਾਲ ਦੇ ਵਿੱਚ ਪਾਇਆ ਹੋਇਆ। ਕੀ ਲਿਬੜ ਗਿਆ? ਕਹਿੰਦੀ ਕੋਈ ਨਾ, ਆਪੇ ਸੁੱਕ ਜੂਗਾ। ਤੜਕਾ ਆਪਣਾ ਤਿਆਰ ਹੈ ਜੀ। ਇਹ ਧਨੀਆ ਧੋ ਕੇ ਕੱਟ ਲਿਆ ਆਪਾਂ, ਇਹ ਵੀ ਵਿੱਚ ਹੀ ਪਾ ਦਾਂਗੇ ਜੀ। ਮੂੰਗੀ ਮੋਠਾਂ ਦੀ ਦਾਲ ਦੇ ਵਿੱਚ ਨਾ, ਕੱਲੇ ਮੋਠ ਹੋਣ, ਮਿਕਸ ਹੋਵੇ, ਕੋਈ ਵੀ ਹੋਵੇ, ਧਨੀਆ ਪਾਇਆ ਹੋਇਆ ਬਹੁਤ ਸਵਾਦ ਲੱਗਦਾ ਇਹਨਾਂ ਦੇ ਵਿੱਚ। ਹੁਣ ਘੱਟ ਕਰਕੇ ਆਪਾਂ ਬਾਅਦ ਵਿੱਚ ਪਾ ਦਿੰਦੇ ਹਾਂ ਜੀ, ਜੇ ਵੱਧ ਪਾਉਣਾ ਹੋਵੇ ਫਿਰ ਥੋੜ੍ਹਾ ਜਿਹਾ ਪਹਿਲਾਂ ਪਾ ਦਿੰਦੇ ਹਾਂ, ਫਿਰ ਜੀ ਦਾਲ ਦੇ ਵਿੱਚ ਘੁਲ ਜਾਂਦਾ ਫਿਰ। ਥੋੜ੍ਹੀ ਜਿਹੀ ਆਪਾਂ ਪਾ ਦਿੰਦੇ ਹਾਂ ਦੇਗੀ ਮਿਰਚ, ਕਲਰ ਸੋਹਣਾ ਹੋ ਜਾਊਗਾ ਦਾਲ ਦਾ। ਅੱਜ ਬੱਚਿਆਂ ਦੀਆਂ ਆਵਾਜ਼ਾਂ ਆ ਰਹੀਆਂ ਨੇ ਜੀ, ਵਿੱਚ ਖੇਡ ਰਹੇ ਨੇ ਬੱਚੇ, ਤੁਹਾਨੂੰ ਵੀ ਸੁਣਦੀਆਂ ਹੋਣਗੀਆਂ ਵਿੱਚ ਇਹਦੇ। ਸੋਹਣਾ ਹੋ ਗਿਆ ਜੀ ਕਲਰ ਮਸਾਲੇ ਦਾ। ਹੁਣ ਇਹਨੂੰ ਦਾਲ ਦੇ ਵਿੱਚ ਪਾ ਜਾਣੀ ਆ ਮੈਂ। ਦਾਲ ਆਪਣੀ ਬਣ ਗਈ ਜੀ, ਚੁੱਲ੍ਹੇ ਤੇ ਪਈ ਹੈ, ਅੱਗ ਨਹੀਂ ਮੱਚਦੀ ਹੁਣ, ਸੇਕ ਤੇ ਪਈ ਹੈ ਜੀ, ਗਰਮ ਹੋ ਗਈ। ਤੇ ਮੈਂ ਆਟਾ ਗੁੰਨ ਕੇ ਰੱਖ ਦਿੰਦੀ ਹਾਂ, 10 ਕੁ ਮਿੰਟ ਰੱਖ ਦਾਂਗੇ ਆਪਾਂ, ਵਧੀਆ ਹੋ ਜਾਊਗਾ ਆਟਾ ਤੇ ਰੋਟੀ ਬਹੁਤ ਸੋਹਣੀ ਆਉਂਦੀ ਹੈ। ਜੇ ਤੁਰਤ ਗੁੰਨ ਕੇ ਆਪਾਂ ਰੋਟੀ ਬਣਾ ਲੈਂਦੇ ਨਾਲ ਦੀ ਨਾਲ, ਰੋਟੀ ਸੋਹਣੀ ਨਹੀਂ ਆਉਂਦੀ। 10-15 ਮਿੰਟ ਪਹਿਲਾਂ ਰੱਖ ਦਈਏ ਗੁੰਨ ਕੇ, ਫਿਰ ਰੋਟੀ ਬਹੁਤ ਸੋਹਣੀ ਆਉਂਦੀ ਹੈ ਜੀ।
ਥੋੜ੍ਹੇ ਵਲੌਗ ਬਣਿਆ ਹੋਊਗਾ ਜੀ, ਜਿੰਨਾ ਕੁ ਬਣਿਆ ਆਪਾਂ ਤੁਹਾਡੇ ਤੱਕ ਜ਼ਰੂਰ ਪਹੁੰਚਾਵਾਂਗੇ। ਇੱਕ ਦੋ ਦਿਨ ਹੋਰ ਫਿਰ ਆਪਾਂ ਰੈਗੂਲਰ ਵਲੌਗ ਪਾਇਆ ਕਰਾਂਗੇ ਤੇ ਦੇਖਿਆ ਵੀ ਕਰਾਂਗੇ ਸਾਰੀਆਂ ਭੈਣਾਂ ਦੇ, ਭਰਾਵਾਂ ਦੇ, ਭੈਣਾਂ ਦੇ, ਸਾਰਿਆਂ ਦੇ ਵਲੌਗ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ ਜੀ। ਹੁਣ ਕਈਆਂ ਦੇ ਦੇਖ ਲੈਂਦੇ ਤੇ ਕਈ ਭੈਣ ਭਰਾਵਾਂ ਦੇ ਰਹਿ ਜਾਂਦੇ ਨੇ ਜੀ, ਉਹਦੇ ਲਈ ਸੌਰੀ ਹੈ ਜੀ ਸਾਰਿਆਂ ਤੋਂ। ਥੋੜ੍ਹਾ ਜਿਹਾ ਬਿਜ਼ੀ ਚੱਲ ਰਹੇ ਹਾਂ। ਮੈਂ ਜੀ ਗੁੰਨ ਕੇ ਰੱਖ ਦੂੰਗੀ। ਮੱਕੀ ਦਾ ਪਾਉਣ ਨਾਲ ਵਿੱਚ ਥੋੜ੍ਹਾ ਜਿਹਾ ਰੋਟੀ ਵਧੀਆ ਆ ਜਾਂਦੀ ਹੈ। ਅੱਜ ਦੀ ਵੀਡੀਓ ਆਪਣੀ ਇੰਨੀ ਜੀ, ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।